ਚਲਦੇ ਵਿਆਹ ਦੇ ਵਿੱਚ ਵੜੀਆਂ 2 ਬੀਬੀਆਂ ਨੇ ਜੋ ਹਰਕਤ ਕੀਤੀ ਹੈ, ਇਹ ਵੇਖ ਕੇ ਹਰ ਕੋਈ ਹੈਰਾਨ ਹੋ ਗਿਆ, ਜਿਸ ਦੀ ਪੂਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਪਿੰਡ ਦੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਚੱਲ ਰਹੇ ਹੁੰਦੇ ਨੇ ਕਿ ਮੱਥਾ ਟੇਕਣ ਬਹਾਨੇ ਅੰਦਰ 2 ਬੀਬੀਆਂ ਵੜਦੀਆਂ ਨੇ। ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ 2 ਬੀਬੀਆਂ ਦੇ ਵੱਲੋਂ ਇੱਕ ਔਰਤ ਦੇ ਵੱਲੋਂ ਜੋ ਬੈਗ ਅੰਦਰੋਂ ਮੁੰਦਰੀ ਦੀ ਡੱਬੀ ਸੀ ਉਹ ਕੱਢ ਲਈ ਗਈ ਹੈ ਤੇ ਸ਼ੱਕ ਪੈਣ ਤੇ ਵਿਆਹ ਦੇ ਵਿੱਚ ਆਏ ਬੰਦਿਆਂ ਦੇ ਵੱਲੋਂ ਦੋਵੇਂ ਮਹਿਲਾਵਾਂ ਨੂੰ ਫੜ ਲਿਆ ਜਾਂਦਾ ਹੈ। ਮੌਕੇ ਤੇ ਪੁਲਿਸ ਸੱਦੀ ਗਈ ਹੈ ਤੇ ਮੁੰਦਰੀ ਦੀ ਡੱਬੀ ਬਰਾਮਦ ਹੋ ਗਈ ਹੈ। ਦੋਵੇਂ ਮਹਿਲਾਵਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਤਾਂ ਪੁਲਿਸ ਮੁਤਾਬਕ ਦੋਵੇਂ ਔਰਤਾਂ ਪਿੱਛੇ ਐਮਪੀ ਦੀਆਂ ਰਹਿਣ ਵਾਲੀਆਂ ਨੇ, ਫਿਲਹਾਲ ਲੁਧਿਆਣੇ ਦੇ ਵਿੱਚ ਰਹਿ ਰਹੀਆਂ ਨੇ। ਦੋਵੇਂ ਮਹਿਲਾਵਾਂ ਤੇ ਕੇਸ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਿੰਡ ਦੇ ਗੁਰੂ ਘਰ ਦੇ ਅੰਦਰ ਆਨੰਦ ਕਾਰਜ ਦੇ ਮੌਕੇ ਬੈਗ ਦੇ ਅੰਦਰੋਂ ਮੁੰਦਰੀ ਵਾਲੀ ਡੱਬੀ ਕੱਢ ਲਈ ਜਾਂਦੀ ਹੈ ਤੇ ਪਰਿਵਾਰ ਦੀ ਚੁਸਤੀ ਦੇ ਨਾਲ ਇਹਨਾਂ ਦੋਵਾਂ ਮਹਿਲਾਵਾਂ ਨੂੰ ਫੜ ਲਿਆ ਜਾਂਦਾ ਹੈ ਤੇ ਮੁੰਦਰੀ ਦੀ ਡੱਬੀ ਵੀ ਬਰਾਮਦ ਕੀਤੀ ਗਈ ਹੈ ਤੇ ਦੋਵਾਂ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ।
ਮੇਰੀ ਗੱਲ ਸੁਣ ਮੈਡਮ, ਜਿਹੜਾ ਅਸੀਂ
ਪ੍ਰੂਫ ਚਾਹੀਦਾ ਨਾ, ਫੇਰ ਇਹ ਕਹਿੰਦੇ ਕਿ ਟਾਈਮ ਸਾਡਾ ਉਹ ਘਟ
ਮੌਕੇ ਤੇ ਫੜੀਆਂ ਗਈਆਂ, ਰਿਕਾਰਡ
ਬਾਈ ਮੈਂ ਰੰਗੀ ਹੱਥੀ ਫੜਿਆ, ਮੈਂ ਆਪ ਫੜਿਆ ਰੰਗੀ ਹੱਥੀ,
ਮੌਕੇ ਤੇ ਫੜੀਆਂ ਨੇ
ਇਹ ਮੌਕੇ ਤੇ ਫੜੀਆਂ ਗਈਆਂ ਨੇ।
ਚਲੋ ਜੀ ਆਜੋ, ਜਿਹੜੇ ਮੌਕੇ ਤੇ ਜਿਨ੍ਹਾਂ ਨੇ
ਸਮਝ ਗਈ ਗੱਲ ਨੂੰ?
मौके पे
ਫੜਿਆ
ਹਾਂ, ਮੈਂ
नहीं पकड़ा है।
ਫੜਨ।
ਪਹਿਲਾਂ ਇੱਥੇ ਇੱਕ ਕੜਾ ਪਿੱਛੇ ਜੇ ਇਹਨਾਂ ਨੇ ਵੱਢਿਆ।
वो अंकल, वो कड़ा भी हम ले गए थे।
ਹਾਂ, ਮੈਨੂੰ
भगवान आपका भलाई करेगा, भगवान आपका भला करेगा। नहीं, कैमरा चेक करो ना, डब्बी किसको मिली और कहाँ मिली। हैं? ये मीडिया वाले, ये मीडिया वाले, ये बना रहे वीडियो। हमने डाका डाला है, डाका डाला है, सब वीडियो बना रहे हमारी। देश में इतना हो रहा, उनकी वीडियो बना जाके हम कहे।
ਅਸੀਂ ਅੱਜ ਸਵੇਰੇ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਆਨੰਦ ਕਰਾਉਣ ਆਏ ਸੀਗੇ। ਸਾਡੀ ਭਾਣਜੀ ਆ ਅਤੇ ਉਹਦਾ। ਅਤੇ ਜਦੋਂ ਅਸੀਂ ਆਨੰਦ ਕਾਰਜ ਕਰਾ ਕੇ ਬਾਹਰ ਨਿਕਲੇ ਤਾਂ ਗੇਟ ਨਿਕਲਦਿਆਂ ਸਾਰ ਉੱਪਰਲੀ ਮੰਜ਼ਿਲ 'ਚ ਸੀਗੇ, ਤਾਂ ਸਾਡੀ ਸਿਸਟਰ ਜਿਹੜੀ ਆ ਨਾਲ ਜਾ ਰਹੀ ਆ, ਉਹਦੇ ਪਰਸ 'ਚੋਂ ਇੱਕ ਲੇਡੀਜ਼ ਨੇ ਜਿੱਪ ਖੋਲ੍ਹ ਕੇ ਹੱਥ ਪਾ ਕੇ ਵਿੱਚੋਂ ਰਿੰਗ ਕੱਢ ਲਈ। ਉਹਨੇ ਦੇਖਿਆ ਤਾਂ ਉਹਦਾ ਬਾਂਹ ਫੜ ਲਈ ਉਹਨੇ। ਉਹ ਜਦ ਨੂੰ ਉਹਨੇ ਬਾਂਹ ਫੜੀ, ਦੂਈ ਉਹ ਰਿੰਗ ਉਹਨੇ ਗਾਹਾਂ ਸਪਲਾਈ ਕਰਤੀ। ਸਾਨੂੰ ਤਾਂ ਉਸ ਟਾਈਮ ਪਤਾ ਨਹੀਂ ਉਹਨੇ ਗਾਹਾਂ ਕਿੱਧਰ ਕਰਤੀ ਸਪਲਾਈ। ਅਸੀਂ ਉਹਦੀ ਤਲਾਸ਼ੀ ਲਈ ਲੇਡੀਜ਼ ਨੇ ਅਤੇ ਉਹ ਬੈਂਕ ਜਿਹੜੇ ਮੈਨੇਜਰ ਸੀਗੇ ਆਪਣੇ ਗੁਰਦੁਆਰਾ ਸਾਹਿਬ, ਉਹਨਾਂ ਨੂੰ ਦੱਸਿਆ। ਉਹਨਾਂ ਨਾਲ ਹੋ ਕੇ ਦੇਖਿਆ ਤਾਂ ਉਹ ਤਲਾਸ਼ੀ ਲਈ, ਉਹਦੇ ਕੋਲ ਨਿਕਲਿਆ ਨਾ। ਉਹ ਫਿਰ ਜਿਹੜੀ ਉਹ ਕਹਿੰਦੇ ਵੀ ਕੋਈ ਹੋਰ ਵੀ ਹੋਊਗੀ ਨਾਲ ਇਹਨਾਂ ਦੇ। ਉਹ ਗਾਹਾਂ ਜਦ ਡੰਡ ਪੈ ਗਈ ਤਾਂ ਉਹ ਦੂਜੀ ਲੇਡੀ ਸੀਗੀ, ਉਹਦੇ ਕੱਪੜੇ ਕੋਈ ਐਡਾ ਵਧੀਆ ਨਹੀਂ ਸੀ, ਇਹਦੇ ਕੱਪੜੇ ਬਹੁਤ ਵਧੀਆ ਪਾਏ ਵੇ ਸੀਗੇ, ਟੌਰ ਕੱਢੀ ਵੀ ਤੀ। ਤਾਂ ਉਹ ਲੜਕੀ ਜਿਹੜੀ ਦੂਜੀ ਸੀ ਨਾਲ ਦੀ ਲੇਡੀਜ਼, ਉਹ ਫੜੀ ਗਈ।
ਤਾਂ ਉਹ ਫੜ ਕੇ ਲਿਆਂਦੀ ਜੀ ਗੁਰਦੁਆਰਾ ਸਾਹਿਬ ਦੇ ਉੱਥੇ ਮੈਨੇਜਰ ਕੋਲ। ਤਾਂ ਉਹਦਾ ਪਰਸ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚੋਂ ਰਿੰਗ ਦੀ ਡੱਬੀ ਸਮੇਤ ਨਿਕਲ ਆਈ ਅਤੇ ਉਹ ਰਿੰਗ ਸਾਨੂੰ ਬਰਾਮਦ ਹੋ ਗਈ, ਮਿਲ ਗਈ ਉਹ ਤੋਂ। ਅਤੇ ਫਿਰ ਉਹ ਮੈਨੇਜਰ ਸਾਹਿਬ ਨੂੰ ਅਸੀਂ ਲੇਡੀਜ਼ ਦੋਹੇ ਫੜਾ ਤੀਆਂ ਉੱਥੇ। ਤਾਂ ਉਹਨਾਂ ਨੇ ਥਾਣੇ ਨੂੰ ਕਰਿਆ ਫੋਨ ਅਤੇ ਫੋਨ ਕਰਕੇ ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਇੱਥੋਂ ਫਿਰ ਇਹਨਾਂ ਨੇ ਆਪਣੇ ਮੁਲਾਜ਼ਮ ਭੇਜੇ, ਲੇਡੀਜ਼ ਸੀਗੀ ਫੋਰਸ, ਅਤੇ ਉਹ ਉਹਨਾਂ ਨੂੰ ਲੈ ਕੇ ਫਿਰ ਇੱਥੇ ਥਾਣਾ ਸਿਟੀ 2 ਆ ਜਿਹੜਾ, ਇਹਦੇ 'ਚ ਲੈ ਕੇ ਆਏ ਨੇ ਉਹ।
ਤੇ ਇਹ ਬਰਾਤੀਆਂ ਦੇ ਵਿੱਚ ਹੀ ਰਲ ਗਈਆਂ ਸੀ, ਮਤਲਬ ਕਿ ਆਨੰਦ ਕਾਰਜ ਦੇ?
ਹਾਂ, ਉਹ ਜਿਹੜੇ ਆਨੰਦ ਕਾਰਜ ਬਰਾਤੀ ਆਏ ਸੀਗੇ ਅਤੇ ਸਾਡੇ ਵੀ ਸੀਗੇ, ਲੇਡੀਜ਼ ਵੱਲੋਂ ਵੀ, ਉਹ ਵਿੱਚੇ ਰਲੀ ਵੀ ਸੀਗੀ ਉਹ। ਸਾਨੂੰ ਕਿਹੜਾ ਪਤਾ ਸੀਗਾ ਵੀ ਇਹ ਉੱਧਰੋਂ ਆ ਜਾਂ ਉੱਧਰੋਂ ਆ, ਇਸ ਗੱਲ ਦਾ ਤਾਂ ਕੋਈ ਹੈ ਨਹੀਂ ਸੀ ਉਦੋਂ ਇਲਮ। ਅਤੇ ਉਹ ਤਾਂ ਜਦੋਂ ਫੜੀ ਗਈ ਫਿਰ ਅਸੀਂ ਪੁੱਛਿਆ ਉਹਨਾਂ ਤੋਂ ਵੀ ਇਹ ਕਿਹਦੇ ਨਾਲ ਆ। ਉਹ ਕਹਿਣ ਲੱਗੇ ਵੀ ਸਾਡੇ ਨਾਲ ਹੈ ਹੀ ਨਹੀਂ। ਉਹ ਕਹਿਣ ਲੱਗੀ ਵੀ ਮੈਂ ਤਾਂ ਮੱਥਾ ਟੇਕਣ ਆਈ ਹਾਂ, ਵੀ ਮੱਥਾ ਟੇਕ ਕੇ ਅਸੀਂ ਨਿਕਲ ਰਹੇ ਤੇ।
ਓਕੇ।
ਅਤੇ ਇਸ ਕਰਕੇ ਫਿਰ ਉਹ ਜਾਣੀ ਉੱਥੇ ਫੜੀਆਂ ਗਈਆਂ ਅਤੇ ਰਿੰਗ ਬਰਾਮਦ ਹੋ ਗਈ ਉਹਨਾਂ ਤੋਂ।
ਤੇ ਬਰਾਤ ਕਿੱਥੋਂ ਆਈ ਹੋਈ ਸੀਗੀ?
ਇਹ ਬਰਾਤ ਇੱਥੇ ਖੰਨੇ ਤੋਂ ਲੋਕਲ ਤੋਂ ਹੀ ਆਈ ਆ ਅਤੇ ਲੇਡੀ ਵਾਲੇ ਲੜਕੀ ਵਾਲੇ ਵੀ ਲੋਕਲ ਨੇ ਖੰਨੇ ਤੋਂ।
ਠੀਕ ਹੈ।
ਹਾਂ।
ਕਿਹੜੇ ਪੈਲਸ 'ਚ ਰਿਹਾ ਸੀ?
ਇਹ ਪੈਲਸ ਯੂਕੇ ਪੈਲਸ ਹੈ ਜੀ ਆਹ ਬੁੱਲੇਪੁਰ ਵਾਲੀ ਸਾਈਡ।
ਠੀਕ ਹੈ। ਤੇ ਪੁਲਿਸ ਲੈ ਗਈ ਉਹਨਾਂ ਨੂੰ?
ਹਾਂ, ਉਹ ਫਿਰ ਮੈਨੇਜਰ ਸਾਹਿਬ ਨੇ ਫੋਨ ਕਰਿਆ ਪੁਲਿਸ ਨੂੰ, ਪੁਲਿਸ ਮੌਕੇ 'ਤੇ ਪਹੁੰਚ ਗਈ ਅਤੇ ਉਹ ਫਿਰ ਉਹਦੇ ਹਵਾਲੇ ਕਰਤੀ।
ਇਹ ਆਪਣਾ ਕੀ ਗੁਰਦੁਆਰੇ 'ਚ ਘਟਨਾ ਵਾਪਰੀ ਸੀ ਅੱਜ ਜਿਹੜੀ?
ਅੱਜ ਘਟਨਾ ਵੀਰ ਜੀ ਇਹ ਵਾਪਰੀ, ਅੱਜ ਸਾਡੇ ਗੁਰਦੁਆਰਾ ਸਾਹਿਬ 'ਚ ਨਾ 4 ਆਨੰਦ ਕਾਰਜ ਸੀਗੇ ਅਤੇ ਰਸ਼ ਸੀ ਕਾਫੀ, ਸੰਗਤਾਂ ਦਾ ਰਸ਼ ਸੀਗਾ।
ਹੂੰ
ਸਵੇਰ ਦੀ ਸੰਗਤਾਂ ਦੀ ਆਵਾਜਾਈ ਵੀ ਬਹੁਤ ਸੀਗੀ, ਲੇਕਿਨ ਉੱਪਰੋਂ 2 ਆਨੰਦ ਕਾਰਜ ਬੜੇ ਸ਼ਾਂਤੀਪੂਰਵਕ ਹੋ ਚੁੱਕੇ ਸੀ। ਜਦੋਂ ਤੀਜਾ ਆਨੰਦ ਕਾਰਜ ਉੱਥੋਂ ਹੋ ਕੇ ਆ ਰਿਹਾ ਸੀਗਾ ਤਾਂ ਰਸਤੇ ਦੇ ਵਿੱਚ ਰੌਲਾ ਪੈ ਗਿਆ।
ਹੂੰ
ਉੱਥੇ ਇੱਕ ਲੇਡੀ ਨੇ ਕੁਛ ਉਹ ਜਿਹਦੀ ਮੁੰਦਰੀ ਗੁੰਮੀ ਹੈ ਉਹਨੂੰ ਕੁਛ ਸੰਘਾਇਆ,
ਹੂੰ
ਤਾਂ ਉਹ ਆਲਮਾਲ ਜਿਹਾ ਹੋਣ ਲੱਗੀ, ਇਹਨੂੰ ਪਾਣੀ ਪਿਲਾਓ, ਪਾਣੀ ਪਿਲਾਓ। ਜਿਹੜੇ ਕਹਿ ਰਹੀ ਸੀ ਪਾਣੀ ਪਿਲਾਓ, ਉਹ ਉਹਦੀ ਬੋਲੀ ਹਿੰਦੀ ਸੀ, ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਵੀ ਇਹਨੇ ਕੀ ਕੀਤਾ ਹੈਗਾ, ਵੀ ਇਹੀ ਚੋਰੀ ਕਰਨ ਵਾਲੀ ਇਹੀ ਲੱਗਦੀ ਹੈ।
ਹੂੰ ਹੂੰ
ਉਹਨੂੰ ਥੱਲੇ ਫੜ ਕੇ ਇੱਥੇ ਆਫਿਸ ਦੇ ਵਿੱਚ ਲਿਆਂਦਾ, ਉਰੇ ਮਾੜੇ ਮੋਟੀ ਝਾੜ ਝੰਬ ਵੀ ਕੀਤੀ ਉਹਨਾਂ ਦੀ। ਉਰੇ ਫਿਰ ਦੂਸਰੀ ਇੱਕ ਲੇਡੀ ਹੋਰ ਆ ਗਈ ਉਹਨਾਂ ਦੇ ਨਾਲ। ਉਹ ਥੱਲੇ ਸਾਡੇ ਲਿਫਟ ਲੱਗੀ ਹੋਈ ਹੈ, ਉਹਦੇ ਵਿੱਚ ਉਹਨੇ ਡੱਬੀ ਸਿੱਟਤੀ ਆਪਣੇ ਬੈਗ ਦੇ ਵਿੱਚੋਂ ਕੱਢ ਕੇ, ਆਹ ਪਈ ਆ, ਆਹ ਪਈ ਆ, ਲੱਭ ਗਈ, ਲੱਭ ਗਈ, ਬਸ ਇਸ ਤਰ੍ਹਾਂ ਦਾ ਰੌਲਾ ਉਹਨਾਂ ਨੇ ਪਾਇਆ। ਲੇਕਿਨ ਅਸੀਂ ਫਿਰ ਇੱਥੇ ਦੇਖਿਆ ਵੀ ਇਹ ਪ੍ਰੋਫੈਸ਼ਨਲ ਲੱਗਦੀਆਂ ਨੇ। ਪਹਿਲਾਂ ਪੁੱਛਿਆ ਉਹਨਾਂ ਨੂੰ, ਕਹਿੰਦੀ ਅਸੀਂ ਸਟੇਸ਼ਨ ਤੋਂ ਪਾਰ ਰਹਿੰਦੀ ਹਾਂ। ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਪੁੱਛਿਆ, ਫਿਰ ਕਹਿੰਦੀ ਅਸੀਂ ਲੁਧਿਆਣੇ ਦੀ ਹਾਂ।
ਤਾਂ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀ। ਤਕਰੀਬਨ 15-20 ਮਿੰਟ ਬਾਅਦ ਆ ਕੇ ਪੁਲਿਸ ਉਹਨਾਂ ਨੂੰ ਆ ਕੇ ਲੈ ਗਈ, ਅਸੀਂ ਉਹਨਾਂ ਦੇ ਹੈਂਡਓਵਰ ਕਰਤਾ, ਲੇਕਿਨ ਮਾਲਕਾਂ ਨੂੰ ਮੁੰਦੀ ਮਿਲ ਗਈ ਜਿਹੜੀ ਹੈ। ਆਹ ਘਟਨਾ ਵਾਪਰੀ ਹੈ। ਇਹ ਕ੍ਰਾਈਮ ਜਿਹੜਾ ਹੋ ਰਿਹਾ ਬਹੁਤ ਹੈ, ਇਹ ਸਾਡੇ ਪ੍ਰਸ਼ਾਸਨ ਦੀ ਕਹਿ ਲਓ ਵੀ ਨੈਗਲੀਜੈਂਸੀ ਹੈ ਜਾਂ ਕਿਵੇਂ ਆ।
ਹੂੰ
ਹੁਣ ਅਸੀਂ ਉਹ ਜਨਾਨੀਆਂ ਐਂ ਤਿਆਰ ਹੋਈਆਂ ਹੋਈਆਂ ਸੀਗੀਆਂ ਜਿਵੇਂ ਵਿਆਹ ਵਾਲਿਆਂ ਦੇ ਨਾਲ ਆਈਆਂ ਹੋਣ, ਮੇਕਅਪ ਕੀਤਾ ਹੋਇਆ ਸੀ, ਚੰਗੇ ਸੂਟ ਪਾਏ ਹੋਏ ਸੀਗੇ।
ਹੂੰ ਹੂੰ
ਤੇ ਥੋੜ੍ਹਾ ਜਿਹਾ ਇਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ।
ਤੇ ਸਰ, ਜਿਵੇਂ ਕਿ ਲੱਗਦਾ ਕਿ ਜਿਹੜੇ ਵਿਆਹ ਵਾਲੇ ਸੀ ਦੋਨੇ ਪਾਰਟੀ ਇੱਥੇ ਖੰਨੇ ਦੀਆਂ ਹੀ ਸੀ?
ਹਾਂਜੀ, ਖੰਨੇ ਦੀ ਪਾਰਟੀਆਂ ਸੀ, ਲੋਕਲ ਪਾਰਟੀ ਸੀ ਇੱਥੇ।
ਹੂੰ
ਔਰ ਉਹਦੇ ਵਿੱਚ ਜਿਹੜੇ ਲੜਕੀ ਦੇ ਮਾਮਾ ਜੀ ਸੀਗੇ, ਉਹ ਵੀ ਰਿਟਾਇਰਡ ਪੁਲਿਸ ਅਫਸਰ ਨੇ ਉਹ।
ਹੂੰ ਤੇ ਪੁਲਿਸ ਫਿਰ ਮੌਕੇ 'ਤੇ ਆ ਚੁੱਕੀ ਸੀ ਇੱਥੇ?
ਹਾਂਜੀ। ਪੁਲਿਸ ਆਈ ਹੈ ਜੀ, ਤਕਰੀਬਨ ਅੱਧੇ ਘੰਟੇ ਬਾਅਦ ਆ ਗਈ ਸੀ। ਹਾਂਜੀ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਹੋ ਜਿਹੇ ਵਿਆਹ ਵਗੈਰਾ ਜਿਹੜੇ ਲੋਕੀ ਜਿਹੜੇ ਆਉਂਦੇ ਆ ਤਾਂ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਆਪਾਂ ਇਹ ਦਿਖਾਵੇਬਾਜ਼ੀ ਕਰਦੇ ਹਾਂ, ਯਾਨੀ ਕਿ ਇਹਨਾਂ ਨੂੰ ਪੈਲਸਾਂ ਦੇ ਵਿੱਚ ਰੱਖ ਕੇ ਜਾਂ ਗੁਰਦੁਆਰਾ ਸਾਹਿਬ ਜਾ ਕੇ ਨਾ ਕਰੀਏ। ਤੁਸੀਂ ਘਰਾਂ ਦੇ ਵਿੱਚ ਬੈਠ ਕੇ ਆਪਣਾ ਆਰਾਮ ਨਾਲ ਜੋ ਵੀ ਦੇਣ ਲੈਣ ਕਰਨਾ, ਇੱਥੇ ਆਪਣਾ ਖਾਲੀ ਹੱਥ ਆਓ ਅਤੇ ਖਾਲੀ ਹੱਥ ਜਾਓ।
ਹੂੰ
ਆਪਾਂ ਅਗਲੇ ਨੂੰ ਮੌਕਾ ਆਪ ਦਿੰਦੇ ਹਾਂ।
ਹੂੰ
ਤੁਸੀਂ ਦਿਖਾਵੇਬਾਜ਼ੀ ਜਿਹੜੀ ਕਰਦੇ ਹੋ, ਦੂਸਰੇ ਦਿਨ ਜਾਣਾ ਤੁਸੀਂ, ਉਸ ਦਿਨ ਦੇਣ ਲੈਣ ਕਰ ਲਓ ਜਾਂ ਇੱਕ ਦਿਨ ਪਹਿਲਾਂ ਕਰ ਲਓ।
ਹੂੰ
ਆਹੀ ਮੈਸੇਜ ਦੇਣਾ ਚਾਹਾਂਗੇ ਵੀ ਆਪਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਆਪਾਂ ਇਸ ਗੱਲ ਦਾ ਬਚਾਓ ਰੱਖੀਏ, ਆਪਣਾ ਬਚਾਓ ਆਪ ਕਰੋ।
ਹੂੰ
ਕਿਸੇ ਨੇ ਕੁਛ ਨਹੀਂ ਦੇਣਾ ਹੈਗਾ, ਨਾ ਕਿਸੇ ਨੇ ਪੁੱਛਣਾ।
ਹੂੰ ਤੇ ਅੱਗੇ ਵੀ ਕਦੀ ਇਹੋ ਜਿਹੀ ਘਟਨਾ ਕੋਈ ਵਾਪਰੀ ਗੁਰਦੁਆਰੇ ਦੇ ਵਿੱਚ ਕਦੀ?
ਅੱਗੇ ਗੁਰੂ ਘਰ 'ਚ ਕਦੇ ਨਹੀਂ ਹੋਈ ਹੈ।
ਇਹ ਸਰ ਦੋ ਲੇਡੀਜ਼ ਨੇ ਸੀਗੀਆਂ ਆਪਣੇ ਆਹ ਕਿਹੜਾ ਵਿਚਾਰਲਾ ਅੱਡੇ ਤੋਂ ਨਾ, ਦੋ ਇੱਕ ਜੈਂਟਸ ਦੀਆਂ ਜੇਬ ਚੋਂ ਚੈਨੀ ਤੇ ਉਹ ਸੀਗੀਆਂ ਚਾਂਦੀ ਦੀ ਮੁੰਦੀ ਇੱਕ, ਉਹ ਡੱਬੀ ਵਿੱਚ ਪਿਆ, ਡੱਬੀ ਚੋਂ ਚੋਰੀ ਕਰਕੇ ਲੈ ਗਈਆਂ ਤੇ ਸ਼ਹਿਰ 'ਚ ਭੱਜ ਗਈਆਂ। ਇਹ ਰਾਤ ਨੂੰ ਗ੍ਰਿਫਤਾਰ ਹੋਈਆਂ ਨੇ ਕਰੀਬ। ਤੇ
ਤੇ ਸਰ, ਕਿੱਥੇ ਦਾ ਮੈਟਰ ਸੀ ਇਹ ਵਾਲਾ?
ਇਹ ਮੈਟਰ ਹੈਗਾ ਜੀ ਕਲਗੀਧਰ ਗੁਰਦੁਆਰਾ ਸਾਹਿਬ ਕੋਲੇ ਸੜਕ 'ਤੇ ਜੀ।
ਉੱਥੇ ਕੀ ਕਿੱਦਾਂ ਗਈਆਂ ਸਾਰੇ ਅੰਦਰ, ਕੀ ਕਰਨ ਗਏ ਸੀ? ਪ੍ਰੋਗਰਾਮ ਹੋ ਰਿਹਾ ਸੀ ਤੇ ਕੀ ਸੀ?
ਨਹੀਂ, ਬਾਹਰ ਸੜਕ 'ਤੇ ਸੀਗੀਆਂ ਜੀ ਇਹ ਤਾਂ। ਹਾਂਜੀ, ਵਿਆਹ ਦਾ ਗੁਰਦੁਆਰਾ ਸਾਹਿਬ 'ਚ ਹੋਣਾ ਜੀ, ਬਾਹਰ ਬੰਦਾ ਖੜ੍ਹਾ ਜੀ, ਉਹਦੀਆਂ ਚੋਰੀ ਹੋਈਆਂ ਚੀਜ਼ਾਂ ਜੀ।
ਅੱਛਾ, ਕੋਈ ਵਿਆਹ ਵੂਹ ਦਾ ਪ੍ਰੋਗਰਾਮ ਸੀ ਸਰ ਉੱਥੇ ਕੋਈ? ਅੱਛਾ ਜੀ।
ਹਾਂਜੀ ਹਾਂਜੀ।
ਇਹ ਪਤਾ ਲੱਗਿਆ ਜੀ ਕਹਿੰਦੇ ਉੱਥੇ ਆਨੰਦ ਕਾਰਜਾਂ ਵਿੱਚ ਲਿਖਿਆ ਸੀ, CCTV ਵੀ ਇਹਨਾਂ ਦੀ ਆਈ ਹੈ, ਉਹਦੇ ਵਿੱਚ ਅੰਦਰ ਬੈਠਦੀਆਂ ਨਜ਼ਰ ਆ ਰਹੀ ਹੈ।
ਉਹਦੇ ਬਾਰੇ ਨਹੀਂ ਮੈਨੂੰ ਪਤਾ ਜੀ ਇਹਦਾ।
ਤੇ ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਕਾਰਵਾਈ ਦਾ ਮੁਕੱਦਮਾ ਦਰਜ ਕਰਤਾ ਜੀ ਚੋਰੀ ਦਾ ਜੀ, ਧਾਰਾ 303 ਤੇ ਇੱਕ 317 ਜੀਵਨ ਤੋਂ ਜੀ।
ਕਿਹੜੀ ਕਿਹੜੀ ਤਰ੍ਹਾਂ ਦਾ ਪਰਚਾ ਦਰਜ ਕੀਤਾ? ਤੇ ਇਹਨਾਂ ਦੀ ਪਛਾਣ ਹੋ ਗਈ ਹੈ ਸਰ?
ਪਛਾਣ ਹੋ ਗਈ ਸਰ ਇਹਨਾਂ ਦੀ।
ਅੱਛਾ ਜੀ।
ਕਿੱਥੋਂ ਦੇ ਰਹਿਣ ਵਾਲੀਆਂ ਨੇ?
ਹਾਂਜੀ, ਇਹਨਾਂ ਦਾ ਪਿੱਛਾ MP ਦਾ ਜੀ ਤੇ ਉੱਦਾਂ ਲੁਧਿਆਣੇ ਰਹਿੰਦੀਆਂ ਜੀ ਇਹ,
ਕਿੱਥੋਂ ਦੇ ਇਹਨਾਂ ਵਾਲੇ?
ਪਹਿਲਾਂ ਵੀ ਕੋਈ?
ਪਹਿਲਾਂ ਵੀ ਕੋਈ ਹੈਗਾ ਮੁਕੱਦਮਾ ਦਰਜ ਇਹਨਾਂ ਦੇ?
ਜਗਰਾਉਂ ਪੁਲ ਥੱਲੇ ਜੀ। ਇਹਨਾਂ 'ਤੇ ਖੁਸ਼ਬੂ 'ਤੇ ਹੈਗੇ 4 ਮੁਕੱਦਮੇ ਚੋਰੀ ਦੇ ਦਰਜ ਆ ਤੇ ਦੂਸਰੀ ਲੇਡੀ ਰਕਸੈਨਾ, ਉਹ 'ਤੇ ਕੋਈ ਦਰਜ ਨਹੀਂ ਹੈ।
ਅੱਛਾ ਜੀ। ਤੇ ਸਰ, ਇਹੀ ਚੀਜ਼ਾਂ ਨੂੰ ਇਹ ਚੋਰੀਆਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੀਆਂ ਸੀ ਇਹ ਤੁਸੀਂ?
ਇਹਨਾਂ ਤੋਂ ਜਿਵੇਂ ਮੁਕੱਦਮੇ ਦਰਜ ਹੋਇਆ ਜੀ, ਉਹਨਾਂ ਤੋਂ ਪਤਾ ਇਹੀ ਲੱਗਦਾ ਵੀ ਚੋਰੀ ਦਾ ਇਲਜ਼ਾਮ ਦਿੰਦੀਆਂ ਨੇ ਆਮ ਜੀ ਇਹ।
ਆਮ ਲੋਕਾਂ ਨੂੰ ਅੱਡੇ 'ਤੇ ਜਿੱਥੇ ਰਸ਼ ਜ਼ਿਆਦਾ ਆ ਜੀ, ਉੱਥੇ ਚੋਰੀ ਕਰਦੀਆਂ ਨੇ ਇਹ। ਹਾਂਜੀ।
ਤੇ ਸਰ, ਆਮ ਲੋਕਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ, ਜਿੱਦਾਂ ਕਿ ਵਿਆਹ ਸਮਾਗਮਾਂ 'ਚ ਇਹੋ ਜਿਹੇ ਜਿਹੜੇ ਲੇਡੀਜ਼ ਜਾਂ ਹੋਰ ਲੋਕ ਸ਼ਾਮਲ ਹੋਏ ਨੇ, ਉਹਨਾਂ ਲਈ ਕੀ ਤੁਹਾਡਾ ਮੈਸੇਜ ਹੈ?
ਵਿੱਚ ਇਹੋ ਜਿਹੇ ਸ਼ਾਮਿਲ ਹੋ ਜਾਂਦੇ ਜਾ ਕੇ ਜੀ।
ਕਿਵੇਂ ਕਿਵੇਂ?
ਜਿਵੇਂ ਵਿਆਹਾਂ ਦੇ ਵਿੱਚ ਜਾ ਕੇ ਕੋਈ ਪ੍ਰੋਗਰਾਮ ਦੇ ਆਨੰਦ ਕਾਰਜ ਹੁੰਦੇ ਆ, ਉਹਨਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਲੇਡੀਜ਼ ਜਾ ਕੇ ਉੱਥੇ ਬਣ ਕੇ, ਉਹਨਾਂ ਦੇ ਰਿਸ਼ਤੇਦਾਰ ਬਣ ਕੇ ਇਹੋ ਜਿਹੀਆਂ ਚੁਗਲੀਆਂ ਕਰਦੇ ਹੁੰਦੇ ਜਾ ਕੇ।
ਉੱਥੇ ਤਾਂ ਸਰ ਆਪੋ ਆਪਣੇ ਵੀ ਜਿਹੜੇ ਵੀ ਵਿਆਹ ਦੇ ਅਟੈਂਡ ਕਰਦੇ ਨੇ, ਆਪੋ ਆਪਣੇ ਰਿਸ਼ਤੇਦਾਰਾਂ ਦੀ ਪਛਾਣ ਰੱਖਣੀ ਚਾਹੀਦੀ ਆ।
ਸਾਂਭ ਸੰਭਾਲ।
ਉੱਦਾਂ ਵੀ ਕੋਈ ਸ਼ੱਕੀ ਆ, ਇੱਕ ਦੂਜੇ ਨੂੰ ਡਿਸਕਸ ਕਰ ਲੈਣਾ ਚਾਹੀਦਾ ਵੀ ਜੇ ਕੋਈ ਸ਼ੱਕ ਪੈਂਦੀ ਵੀ ਇਹ ਕੁੜੀ ਵਾਲਿਆਂ ਤੋਂ ਜਾਂ ਮੁੰਡਿਆਂ ਤੋਂ ਨਹੀਂ ਪਤਾ ਲੱਗ ਰਿਹਾ, ਉਹਨਾਂ ਨੂੰ ਆਪਸ ਵਿੱਚ ਵੈਰੀਫਾਈ ਕਰ ਲੈਣਾ ਚਾਹੀਦਾ ਜੀ।
ਤੇ ਜਿਹੜਾ ਕੀਮਤੀ ਸਮਾਨ ਹੁੰਦਾ ਲੋਕਾਂ ਦਾ, ਉਹਨਾਂ ਲਈ ਤੁਹਾਡਾ ਕੀ ਮੈਸੇਜ ਹੋਊਗਾ?
ਉਹਦਾ ਵੀ ਕੀਮਤੀ ਸਮਾਨ ਤਾਂ ਇਹ ਵੀ ਆਪੋ ਆਪਣਾ ਜਾਂ ਲੋਕ ਦੇ ਵਿੱਚ ਰੱਖੋ ਜੀ ਪੂਰਾ, ਜਾਂ ਆਪਦਾ ਜਿਹੜਾ ਬੈਗ ਆ ਉਹਨੂੰ ਪੂਰੇ ਕੰਟਰੋਲ 'ਚ ਰੱਖੋ ਜੀ ਆਪਦਾ, ਮਤਲਬ ਢਿੱਲਾ ਛੱਡ ਕੇ ਨਾ ਚੀਜ਼ ਚੱਲੋ ਜੀ। ਇਸ ਚੀਜ਼ ਨੂੰ ਆਪਣਾ ਸਮਾਨ ਸਾਂਭ ਕੇ ਰੱਖੋ ਜੀ।